ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਆਮ ਆਦਮੀ ਪਾਰਟੀ ਦੇ ਤਰਨਤਾਰਨ ਦੇ ਸਾਰੇ ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਸਰਪੰਚ, ਅਹੁਦੇਦਾਰ, ਮੇਨ ਅਹੁਦੇਦਾਰ ਹੀ ਆਏ ਸਾਡੇ। ਅਸੀਂ ਸ਼ਾਰਟ ਟਾਈਮ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਇਹਨਾਂ ਨੂੰ ਸੱਦਿਆ। ਉਹਨਾਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਸਾਡੇ ਆਉਣ ਦਾ ਇੱਕ ਮਕਸਦ ਹੈ ਜੀ, ਪਿਛਲੇ ਦਿਨੀਂ ਕੁਝ ਪ੍ਰੈਸ ਦੇ ਵਿੱਚ ਜਾਂ ਕੁਝ ਸਾਡੇ ਵਿਰੋਧੀ ਪਾਰਟੀਆਂ ਨੇ ਇੱਕ ਗੱਲ ਅਫਵਾਹ ਫੈਲਾਤੀ ਵੀ ਆਮ ਆਦਮੀ ਪਾਰਟੀ ਦੇ ਇੱਕ ਅਨਾਰ 100 ਬਿਮਾਰ, ਸਾਰੇ ਜਾਣੇ ਇਕੱਠੇ ਨਹੀਂ ਤੇ ਟਿਕਟਾਂ ਮੰਗਦੇ ਆ। ਅਸੀਂ ਜਿੰਨਿਆਂ ਜਣਿਆਂ ਨੇ ਬੋਰਡ ਲਾਏ, ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ। ਗੁਰੂ ਮਹਾਰਾਜ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਖੜ੍ਹੇ ਆ। ਸਾਡਾ ਇਹ ਨਿਸ਼ਾਨਾ ਵਾ ਵੀ ਅਸੀਂ ਸਾਰੇ ਇਕੱਠੇ ਆ। ਬਸ ਸਾਡਾ ਇੱਕ ਵਿਰੋਧ ਆ ਵੀ ਜਿਹੜਾ ਇੱਕ ਬਾਹਰੋਂ ਆਇਆ ਬੰਦਾ, ਜਿਹਨੂੰ ਅਸੀਂ ਪਹਿਲਾਂ 2017 'ਚ ਹਰਾਇਆ, 22 'ਚ ਹਰਾਇਆ, ਇਹਨਾਂ ਲੋਕਾਂ ਨੇ ਹਰਾਇਆ, ਸਾਡੀ ਪਾਰਟੀ ਦੇ ਵਰਕਰਾਂ ਨੇ ਹਰਾਇਆ, ਉਸ ਨਾਲ ਸਾਡਾ ਵਿਰੋਧ ਆ। ਅਸੀਂ ਸਾਰੇ ਇਕੱਠੇ ਆ। ਸਾਡੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ ਨੂੰ ਇਹੀ ਬੇਨਤੀ ਆ, ਪਾਰਟੀ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਨੂੰ ਤੁਸੀਂ ਟਿਕਟ ਦੇ ਕੇ ਨਿਵਾਜੋ, ਅਸੀਂ ਜਿਤਾ ਕੇ ਪਾਰਟੀ ਨੂੰ ਤੁਹਾਡੀ ਝੋਲੀ ਵਿੱਚ ਪਾਵਾਂਗੇ। ਮੈਂ ਇਹਦਾ ਇਤਿਹਾਸ ਦੱਸਣਾ ਚਾਹੁੰਦਾ, ਜਦੋਂ ਇਹਨੂੰ ਇੱਕ ਨਾ ਤਾਮ ਝਾਮ ਲਾਉਣੇ ਬੜੇ ਆਉਂਦੇ ਆ। ਜਦੋਂ ਇਲੈਕਸ਼ਨ ਲੜਦਾ ਨਾ, ਇਹ ਵਿਰੋਧੀਆਂ ਨੂੰ, ਵਿਰੋਧੀਆਂ ਦੇ ਵਿਰੋਧੀਆਂ ਨੂੰ, ਸਾਰਿਆਂ ਨੂੰ ਇਕੱਠਿਆਂ ਕਰਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੀ ਵੀ ਸਿਆਸਤ ਲੰਘ ਗਈ ਆ, ਸਾਡੇ ਕੋਲ ਵੀ ਸਾਰਾ ਤਾਮ ਝਾਮ ਹੋਣਾ ਹੈਗਾ, ਕਿਹੜੀ ਪਾਰਟੀ 'ਚ ਕਿੰਨੇ ਅਹੁਦੇ ਦਾ, ਕਿੰਨੇ ਲੀਡਰ ਆ, ਕਿੰਨੇ ਕੀ ਆ। ਇਹ ਸ਼ਾਇਦ ਨਾ ਇਹਨੇ ਪਿਛਲੀ ਵਾਰ ਜਿਹੜਾ ਤਾਮ ਝਾਮ ਕੀਤਾ ਸੀ ਨਾ, ਉਦੋਂ ਡਾਕਟਰ ਅਗਨੀਹੋਤਰੀ ਦੇ ਖਿਲਾਫ ਸੀ ਕਾਂਗਰਸੀ ਬਹੁਤ ਸਾਰੇ, ਉਹ ਸਾਰੇ ਇਹਨੇ ਨਾਲ ਰਲਾ ਲਏ ਸੀ, ਰਲਾ ਰਲੂ ਕੇ 40,000 ਵੋਟ ਖੜ੍ਹੀ ਸੀ। ਉਹ ਸਾਰੇ ਦੇ ਸਾਰੇ ਇਸ ਵਕਤ ਆਪਣੀ ਕਾਂਗਰਸ ਪਾਰਟੀ 'ਚ ਜਾ ਚੁੱਕੇ ਆ। ਤੇ ਜਿਹੜੇ ਇਹਦੇ ਨਾਲ ਅਕਾਲੀ ਦਲ ਦੇ ਬੰਦੇ ਸੀ, ਉਹ ਤੁਹਾਨੂੰ ਵੀ ਪਤਾ, ਉਹ ਸਾਰੇ ਸੁਖਬੀਰ ਸਿੰਘ ਬਾਦਲ ਨੇ ਜੁਆਇਨ ਕਰਾ ਲਏ ਆ। ਹੁਣ ਰਹਿ ਗਿਆ ਇਕੱਲੇ ਦਾ ਇਕੱਲਾ। ਇਹਦੇ ਨਾਲ ਉਹੀ ਰਹਿ ਗਏ ਪਰਚੇ ਕਰਾਉਣ ਵਾਲੇ, ਲੋਕਾਂ ਦੀਆਂ ਨਜਾਇਜ਼ ਜ਼ਮੀਨਾਂ ਮੱਲਣ ਵਾਲੇ ਤੇ ਨਾਲ ਦੀ ਨਾਲ ਨਸ਼ਾ ਵੇਚਣ ਵਾਲੇ। ਮੈਂ ਇਹੀ ਬੇਨਤੀ ਕਰੂੰਗਾ ਪਾਰਟੀ ਨੂੰ ਵੀ ਐਵੇਂ ਤੁਸੀਂ ਸੋਚ ਸਮਝ ਕੇ ਇਹੋ ਜਿਹੇ ਬੰਦੇ ਨੂੰ ਪਾਰਟੀ ਦੇ ਵਿੱਚ ਆਉਣਾ ਨਹੀਂ ਚਾਹੀਦਾ, ਜੇ ਆਉਂਦਾ ਤੇ ਇਹਨੂੰ ਕੱਢਿਆ ਜਾਵੇ। ਅਸੀਂ ਸਾਰੇ ਇਕੱਠੇ ਆ। ਮੈਂ ਦੁਬਾਰਾ ਹੀ ਬੇਨਤੀ ਕਰਦਾ, ਸਾਡਾ ਆਉਣ ਦਾ ਕਾਰਨ ਹੀ ਇਹ ਆ ਵੀ ਸਾਡੇ ਇਕੱਠੇ ਆ। ਜਿੰਨੇ ਜਣੇ ਨੇ ਅਸੀਂ ਬੋਰਡ ਲਾਏ ਆ, ਸਾਰੇ ਹੀ ਇਕੱਠੇ ਆ।
ਔਲਖ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਿਹੜੇ ਬਾਹਰੋਂ ਆ ਕੇ ਜਿਹੜੇ ਪਹਿਲਾਂ ਹੋ ਗਏ ਸ਼ਾਮਲ ਹੋਣ, ਫਿਰ ਪਾਰਟੀ ਦੇ ਕਰੀਬੀ ਉਹ, ਫਿਰ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਜੀ, ਭਮੱਕੜਾਂ ਦੀ ਇੱਜ਼ਤ ਨਹੀਂ ਰਹੀ ਜੀ।
ਨਹੀਂ ਜੀ, ਨਹੀਂ।
ਉਹ ਬਾਹਰੋਂ ਆ ਕੇ ਜ਼ਿਆਦਾ ਕਰੀਬੀ ਹੋ ਗਏ ਜੀ।
ਸ਼ਾਮਲ ਹੀ ਹੋਏ ਆ। ਅਸੀਂ ਵਿਰੋਧ ਕਰਕੇ ਹੀ ਤੁਹਾਨੂੰ ਸਪਸ਼ਟੀਕਰਨ ਦੇਣ ਡਏ ਆ ਵੀ ਲੋਕ ਸਾਨੂੰ ਪੁੱਛਦੇ ਆ, ਅਸੀਂ ਲੀਡਰ ਆ, ਵੀ ਇਹ ਕੀ ਹੋਇਆ। ਅਸੀਂ ਇਹੀ ਇੱਕ ਸਪਸ਼ਟੀਕਰਨ ਦੇਣ ਆਏ ਆ ਵੀ ਕੁਝ ਨਹੀਂ ਹੁੰਦਾ, ਵਿਸ਼ਵਾਸ ਕਰੋ ਪਾਰਟੀ ਤੇ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਸਾਡੇ ਨਾਲ ਕਦੀ ਧੋਖਾ ਨਹੀਂ ਕਰਨਗੇ, ਤੁਹਾਡੇ ਨਾਲ, ਉਹਨਾਂ ਲੋਕਾਂ ਨਾਲ ਕਦੀ ਧੋਖਾ ਨਹੀਂ ਕਰਨਗੇ ਜਿਨ੍ਹਾਂ ਨੇ ਭਮੱਕੜਾਂ ਨੇ।